NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦਾਤਾ ਤੇਰੀ ਜਨਮ ਭੂਮੀ ਨੂੰ ਜਾ ਕੇ ਸੀਸ ਝੁਕਾਵਾਂ, ਕਰਮਾਂ ਵਾਲੀ ਮਿੱਟੀ ਨੂੰ ਮੈਂ ਚੁੰਮ ਕੇ ਮੱਥੇ ਲਾਵਾਂ। ਦਾਤਾ ਤੇਰੀ ਜਨਮ ਭੂਮੀ ਨੂੰ ਜਾ ਕੇ ਸੀਸ ਝੁਕਾਵਾਂ, ਕਰਮਾਂ ਵਾਲੀ ਮਿੱਟੀ ਨੂੰ ਮੈਂ ਚੁੰਮ ਕੇ ਮੱਥੇ ਲਾਵਾਂ। ਫੇਰ ਸ਼ਾਂਤੀ ਮਿਲਣੀ ਮੇਰੀ ਰੂਹ ਪਰਦੇਸੀ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਸ਼ਰਧਾ ਦੇ ਨਾਲ ਲੰਗਰ ਛਕ ਕੇ ਬਾਬਾ, ਤੇਰੇ ਦਰ ਦੀ ਸੇਵਾ ਮਿਲ ਜੇ, ਇਹੋ ਕਰਾਂ ਦੁਆਵਾਂ। ਸ਼ਰਧਾ ਦੇ ਨਾਲ ਲੰਗਰ ਛਕ ਕੇ ਭਵ ਸਾਗਰ ਤਰ ਜਾਵਾਂ, ਤੇਰੇ ਦਰ ਦੀ ਸੇਵਾ ਮਿਲ ਜੇ, ਇਹੋ ਕਰਾਂ ਦੁਆਵਾਂ। ਹੱਥ ਜੋੜ ਅਰਦਾਸ ਕਰਾਂ ਏ ਪੂਰੀ ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੇ ਨਨਕਾਣਾ ਵੇਖਣ ਨੂੰ। ਗੱਡੀ ਜਾਵੇ ਮਿਟ ਜਾਵੇ ਮਜਬੂਰੀ, ਵਾਹੀਏ ਵਾਲੇ ਨੀਲੇ ਖਾਨ ਦੀ ਹੋ ਜਾਏ ਆਸ਼ਾ ਪੂਰੀ। ਛਕ ਕਰਦੀ ਗੱਡੀ ਜਾਵੇ ਮਿਟ ਜਾਵੇ ਮਜਬੂਰੀ, ਵਾਹੀਏ ਵਾਲੇ ਨੀਲੇ ਖਾਨ ਦੀ ਹੋ ਜਾਏ ਆਸ਼ਾ ਪੂਰੀ। ਤਵਾ ਉੱਤਰ ਕੇ ਸਿੱਧਾ ਉਹ ਲਾਹੌਰ ਦੇ ਸਟੇਸ਼ਨ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ। ਉਹ ਮੇਰੇ ਨੈਣ ਤਰਸਦੇ ਰਹਿੰਦੇ ਨੇ, ਮੇਰੇ ਨੈਣ ਤਰਸਦੇ ਰਹਿੰਦੇ ਨੇ, ਮੇਰੇ ਨੈਣ ਤਰਸਦੇ ਰਹਿੰਦੇ ਨੇ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
11,000 ਦੀ ਨਾਮੀ ਕੁਸ਼ਤੀ ਹੈ। ਇੱਕ ਪਾਸੇ ਕਰਨੈਲ ਪਹਿਲਵਾਨ ਦਾ ਬੇਟਾ ਗੱਭਰੂ ਨੌਜਵਾਨ ਮਿੰਟੂ ਬਾਬਾ ਬਲਰਾਜ ਖਾੜਾ ਬਲਾਚੌਰ, ਪਰਲੇ ਪਾਸੇ ਜਿਹੜਾ ਮੱਲ ਆ ਅਮਨਾ ਜਲੰਧਰ ਪਹਿਲਵਾਨ ਹੈ, ਜਿਹਦੇ ਨਾਲ ਇਹ ਸਪੈਸ਼ਲ ਕੁਸ਼ਤੀ 11,000 ਦੀ ਲੱਖ ਦਾਤਾ ਭੈਰੋ ਜਤੀ ਮੰਦਰ ਚੁਸ਼ਮਾ ਦਰਬਾਰ ਪ੍ਰਬੰਧਕ ਕਮੇਟੀ ਨਾਲ ਹੋ ਕੇ ਕੁਸ਼ਤੀ ਜਿਹੜੀ ਹੈ ਸ਼ੁਰੂ ਕਰਾ ਰਹੇ ਆ। ਅਸੀਂ ਧੰਨਵਾਦ ਕਰਦੇ ਹਾਂ ਤੇ ਵੀ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ ਜੋ ਸਾਡੇ ਛਿੰਝ ਮੇਲੇ 'ਚ ਹਮ ਹਮਾ ਕੇ ਵਾਲੇ ਸਪੈਸ਼ਲ ਕੁਸ਼ਤੀ ਹੋਣੀ ਹੈ। ਇਹਨਾਂ ਮੱਲਾਂ ਨੂੰ ਬੇਨਤੀ, ਤਿਆਰੀ ਕਰ ਲਓ। ਝੰਡੀ ਵਾਲੇ ਪਹਿਲਵਾਨਾਂ ਦਾ ਗੇੜਾ ਲੱਗ ਰਿਹਾ। ਸਾਰੀ ਸੰਗਤ ਦਿਲ ਖੋਲ੍ਹ ਕੇ ਪਹਿਲਵਾਨਾਂ ਦਾ ਅੱਜ ਮਾਣ ਸਨਮਾਨ ਜਿਹੜੀ ਕਰ ਰਹੀ ਹੈ। ਜਿੱਥੇ ਕਹਿੰਦੇ 27 ਤਰੀਕ ਨੂੰ, 27 ਅਗਸਤ ਨੂੰ ਪਹਿਲਾ ਦੰਗਲ ਦੁਆਬੇ ਦਾ ਬਰਨਾਲਾ ਕਲਾਂ ਦੀ ਧਰਤੀ ਤੇ ਸ਼ੁਰੂ ਹੋ ਰਿਹਾ। 29 ਤਰੀਕ ਨੂੰ ਮਹਿਤਪੁਰ ਲੱਦਣੀ ਦਾ ਛਿੰਝ ਮੇਲਾ ਹੋਏਗਾ। 25 ਤਰੀਕ ਨੂੰ ਖੰਡੂਪੁਰ ਦਾ ਛਿੰਝ ਮੇਲਾ ਹੋਵੇਗਾ। 7 ਤਰੀਕ ਨੂੰ, 14 ਤਰੀਕ ਨੂੰ ਗੱਜਰ ਦਾ ਛਿੰਝ ਮੇਲਾ ਹੋਏਗਾ ਤੇ 14 ਦੇ ਲਾਗੇ ਜਾ ਕੇ 13 ਜਾਂ 15 ਤਰੀਕ ਨੂੰ ਵੱਡਾ ਛਿੰਝ ਮੇਲਾ ਘਮੌਰ ਦੇ ਵਿੱਚ ਕਰਾਇਆ ਜਾ ਰਿਹਾ, ਜਿੱਥੇ ਚੋਟੀ ਦਾ ਪਹਿਲਵਾਨ ਕਹਿੰਦੇ ਮਹਿੰਦਰ ਗਾਇਕਵਾੜ ਪੁੱਜ ਰਿਹਾ। ਚੋਟੀ ਦੇ ਪਹਿਲਵਾਨਾਂ ਨੂੰ ਸੱਦੇ ਪੱਤਰ ਦਿੱਤੇ ਜਾ ਰਹੇ ਆ। ਇਹ ਸਾਰੇ ਮੇਰੇ ਵੀਰ ਨੋਟ ਕਰਦੇ ਆਓ। ਸਾਰੀ ਸਾਈਡ ਤੇ ਹੋ ਜਾਓ। ਕਮੇਟੀ ਦੇ ਮੇਰੇ ਜਿਹੜੇ ਮੱਲ ਬੈਠੇ, ਸਾਰੇ ਉਠਾਲ ਕੇ ਸਾਈਡ ਤੇ ਕਰਾਓ, ਫਰੰਟ ਖਾਲੀ ਕਰਾਓ। ਭਾਈ ਪ੍ਰਿਤਪਾਲ ਫਗਵਾੜਾ, ਪ੍ਰਵੀਨ ਕੋਹਾਲੀ ਜੀ, ਆਓ ਅੰਦਰ ਖਾੜੇ ਦੇ ਵਿੱਚ। ਅਸੀਂ ਸਮੇਂ ਸਿਰ ਹੱਥ ਜੋੜੀ ਕਰਾ ਕੇ ਝੰਡੀ ਦੀਆਂ ਦੋ ਵੱਡੀਆਂ ਨਾਮੀ ਕੁਸ਼ਤੀਆਂ ਕਰਾਉਣੀਆਂ। 5:30 ਵੱਜ ਗਏ ਆ, 6 ਵਜੇ ਝੰਡੀ ਦੀਆਂ ਕੁਸ਼ਤੀਆਂ ਸ਼ੁਰੂ ਕਰਾ ਦੇਣੀਆਂ। ਮੱਲ ਪਹੁੰਚੇ ਨੇ ਮੱਲ, ਦੋਨਾਂ ਮੱਲ ਜਲਦੀ ਆ ਜਾਓ। ਹੁਣ ਹੋਰ ਕੋਈ ਪਰਚੀ ਨਹੀਂ ਕੱਟੀ ਜਾਏਗੀ, ਕਿਉਂਕਿ ਸਾਰੇ ਪਹਿਲਵਾਨ ਜਿਹੜੇ ਜਿਨ੍ਹਾਂ ਦੇ ਨਾਂ ਲਿਖ ਲਏ ਗਏ ਆ, ਉਹ
ਮਸਤਾਂ ਦੇ ਨਾਂ ਤੇ, ਮਜਾਰੇ ਵਾਲੇ ਮਸਤਾਂ ਦੇ ਨਾਂ ਤੇ ਛਿੰਝ ਵਾਸਤੇ ਦਾਨ ਦੇ ਗਏ ਨੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਜਿੱਥੇ ਮਿਚਰੂ ਮਹਿਲ ਪਹਿਲਵਾਨ ਆਇਆ, ਉੱਥੇ ਸਾਡਾ ਚਮਕੀਲਾ ਪਹਿਲਵਾਨ ਵੀ ਆ ਗਿਆ।
ਜੱਸੀ, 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 ਢੋਲੀ, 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 ਢੋਲ ਬੰਦ ਕਰੋ ਇੱਕ ਮਿੰਟ।
ਢੋਲੀ ਬੰਦ ਕਰ ਦਿਓ।
ਢੋਲ ਬੰਦ ਕਰੋ। ਇੱਕ ਹੋਰ ਵੱਡਾ ਮੱਲ ਖਾੜੇ ਦੇ ਵਿੱਚ ਪੁੱਜ ਗਿਆ। ਮੱਲ ਨੂੰ ਬੇਨਤੀ ਕਿ ਇੱਕ ਵਾਰੀ ਖਾੜੇ ਨੂੰ ਆ ਕੇ ਸਲਾਮੀ ਦੇ। ਅੱਜ ਦਾ ਵੱਡਾ ਮੱਲ ਪ੍ਰਿਤਪਾਲ ਫਗਵਾੜਾ, ਉਹ ਵੀ ਮੱਲ ਖਾੜੇ ਦੇ ਵਿੱਚ ਪੁੱਜ ਗਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ, ਇਹ ਜ਼ੋਰਦਾਰ ਤਾੜੀਆਂ ਬਈ। ਅਜੇ ਬਈ ਭਲਵਾਨ ਜੀ, ਇੱਥੇ ਕਿਉਂ ਰਸ਼ ਇੰਨਾ ਪੈ ਗਿਆ? ਮੈਂ ਆਪਣੇ ਸੇਵਾਦਾਰਾਂ ਨੂੰ ਬੇਨਤੀ ਹੈ, ਇਹਨਾਂ ਮੱਲਾਂ ਦੀ ਇਹ ਵੀ ਕੁਸ਼ਤੀ ਸ਼ੁਰੂ ਕਰਾ ਦਿਓ। ਸ਼ੈਰੀ ਸੁੰਗੜਾ ਤੇ ਬੂਟਾ ਮੰਡ ਜਨਤਾ, ਇਹ ਵੀ ਪਹਿਲਵਾਨ ਤਿਆਰ ਹੋ ਕੇ ਅਖਾੜੇ ਦੇ ਵਿੱਚ ਆ ਜਾਓ। ਤੇ ਬੂਟਾ ਮੰਡ ਚੌਂਤਾ। ਯਾਰ ਹੁਣ ਹੱਥ ਜੋੜੀ ਕਰਾ ਕੇ ਗੇੜਾ ਲਵਾ ਦਈਏ ਚਾਰੇ ਝੰਡੀ ਵਾਲੇ ਪਹਿਲਵਾਨਾਂ ਦਾ ਸਮੇਂ ਸਿਰ, ਨਹੀਂ ਤਾਂ ਸਾਡੀ ਮਜਬੂਰੀ ਬਣ ਜਾਣੀ ਹੈ, ਫਿਰ ਗਿਲਾ ਸ਼ਿਕਵਾ ਨਾ ਕਰਿਓ ਸੰਗਤਾਂ ਚਾਹੁੰਦੀ।
ਕਿਸਮਤ ਨੇ ਰਾਹ ਨਾ ਦਿੱਤਾ। ਬੋਲੀ ਚੱਲ ਬੋਲੀ ਮਿੱਠੀਏ, ਮਿੱਠੀਏ ਵਸਲਾਂ ਵਾਲੀ ਬਾਤ ਨੀ ਸੋਹਣੀਏ, ਹੋਰ ਸੁਣਾ ਕੋਈ ਗੱਲਬਾਤ।
ਵੇ ਸੋਹਣਿਆ, ਮੁੱਕਣ ਤੇ ਆ ਗਈ ਕਾਲੀ ਰਾਤ।
ਸੋਹਣੀਏ, ਹੋਰ ਸੁਣਾ ਕੋਈ ਗੱਲਬਾਤ।
ਉਹ ਵੀ ਦਿਨ ਚੇਤੇ ਮੈਨੂੰ।
ਰਾਤ ਸੀ ਕਾਲੀ,
ਹੱਸਦਿਆਂ ਨੂੰ ਪਤਾ ਨਾ ਲੱਗਿਆ।
ਹੋ ਗਈ ਪਰਦਾਸ ਕਾਲੀ।
ਉਹ ਵੀ ਦਿਨ ਚੇਤੇ ਮੈਨੂੰ।
ਭਾਦੋਂ ਦੀ ਰਾਤ ਸੀ ਕਾਲੀ,
ਹੱਸਦਿਆਂ ਨੂੰ ਪਤਾ ਨਾ ਲੱਗਿਆ।
ਹੋ ਗਈ ਪਰਦਾਸ ਕਾਲੀ।
ਕਹਿੰਦਾ ਸੀ ਜਾਣਨ ਮੈਨੂੰ।
ਤੇਰੇ ਤੇ ਮਾਣ ਸੀ ਮੈਨੂੰ।
ਤੇਰੇ ਪਲ ਕੱਠਿਆਂ ਕੱਟੇ, ਉਮਰਾਂ ਤੋਂ ਮਿਲਦੀ ਉਹ ਸੁਗਾਤ ਵੇ ਸੋਹਣਿਆ, ਮੁੱਕਣ ਤੇ ਆ ਗਈ ਕਾਲੀ ਰਾਤ।
ਸੋਹਣੀਏ, ਹੋਰ ਸੁਣਾ ਕੋਈ ਲੱਗ, ਹੋਰ ਸੁਣਾ ਕੋਈ ਗੱਲਬਾਤ।
ਧੰਨ ਧੰਨ ਲੱਖ ਦਾਤਾ ਭੈਰੋ ਜਤੀ ਮੰਦਰ ਚੁਸ਼ਮਾ ਦਰਬਾਰ ਵੱਲੋਂ ਕੀਤਾ ਜਾ ਰਿਹਾ ਹੈ ਕਿ ਦਾਤਾ ਚੜ੍ਹਦੀ ਕਲਾ ਰੱਖੇ ਇਹਨਾਂ ਪਹਿਲਵਾਨਾਂ ਤੇ, ਜਿਹੜੇ ਅੱਜ ਸਾਡੇ ਦਾਦਿਆਂ ਦੇ ਛਿੰਝ ਮੇਲੇ 'ਚ ਘੁਲਣ ਵਾਸਤੇ ਪੁੱਜੇ ਆ। ਸੋ ਚੜ੍ਹਦੀ ਕਲਾ ਰੱਖੇ ਸਾਰੇ ਪਹਿਲਵਾਨਾਂ ਦਾ, ਸਾਰੀ ਸੰਗਤ ਦਾ, ਉਹਨਾਂ ਦਾਦੀ ਪਰਿਵਾਰਾਂ ਦਾ ਜਿਨ੍ਹਾਂ ਨੇ ਇਸ ਛਿੰਝ ਮੇਲੇ ਵਾਸਤੇ ਦਿਲ ਖੋਲ੍ਹ ਕੇ ਮਾਇਆ ਦਿੱਤੀ ਹੈ। ਇੱਕ ਢੋਲੀ ਨੂੰ ਬੇਨਤੀ ਹੈ ਕਿ ਨਾਲ ਹੋ ਕੇ ਝੰਡੀ ਵਾਲੇ ਪਹਿਲਵਾਨਾਂ ਦਾ। 50 ਦੀ ਗੱਲ ਹੈ, ਤੁਹਾਡਾ 1 ਰੁਪਈਆ ਝੰਡੀ ਵਾਲੇ ਪਹਿਲਵਾਨ ਲਈ ਲੱਖ ਵਰਗਾ ਹੁੰਦਾ ਹੈ। ਅਰਦਾਸ।
ਲਓ ਜੀ, 11,000 ਦੀ ਸਪੈਸ਼ਲ ਕੁਸ਼ਤੀ ਹੋਣ ਜਾ ਰਹੀ ਹੈ। ਸੋ ਇੱਕ ਪਾਸੇ ਮੈਂਡੀ ਹੈ, ਸੋ ਦੂਜੇ ਪਾਸੇ ਅਮਨ ਜਲੰਧਰ। ਸੋ ਮੈਂਡੀ ਇੱਕ
ਪਿੱਛੇ ਨੂੰ ਹੋਈ ਆ, ਪਿੱਛੇ ਨੂੰ ਗਲਾਸ, ਪਿੱਛੇ ਨੂੰ।
ਸੀ ਤੇਰੀ।
ਮੈਂ ਕਿਹਾ ਜੀ ਘਰ ਵੀ ਜਾਣਾ।
ਸੀਨੇ ਨਾਲ ਲੱਗ ਕੇ ਮੇਰੇ।
ਮੈਂ ਕਿਹਾ ਜੀ ਘਰ ਵੀ ਜਾਣਾ।
ਹੋ ਗਈ ਜ਼ਿੱਦ ਅਜਬ ਸੀ ਤੇਰੀ।
ਮੈਂ ਕਿਹਾ ਜੀ ਘਰ ਵੀ ਜਾਣਾ।
ਸੀਨੇ ਨਾਲ ਲੱਗ ਕੇ ਮੇਰੇ।
ਮੈਂ ਕਿਹਾ ਜੀ ਘਰ ਵੀ ਜਾਣਾ।
ਤੈਨੂੰ ਸਮਝਾ ਕੇ ਤੁਰਿਆ।
ਰੋਟੀ ਬਣਾ ਕੇ ਤੁਰਿਆ।
ਸੀਨੇ ਅੱਗ ਲਾ ਕੇ ਤੁਰਿਆ। ਪਿੱਛੇ ਨਾ ਮਾਰੀਂ ਮੁੜ ਕੇ ਝਾਤ ਨੀ ਸੋਹਣੀਏ। ਹੋਰ ਸੁਣਾ ਕੋਈ ਗੱਲਬਾਤ।
ਵੇ ਸੋਹਣਿਆ, ਮੁੱਕਣ ਤੇ ਆ ਗਈ ਕਾਲੀ ਰਾਤ।
ਹੋਰ ਸੁਣਾ ਕੋਈ ਅੱਜ, ਹੋਰ ਸੁਣਾ ਕੋਈ ਗੱਲਬਾਤ।
ਮੈਂ ਕਿਹਾ ਜੀ ਸੁਣਦੇ ਪਏ ਓ?
ਹਾਂਜੀ ਹਾਂ ਬੋਲ ਗੋਰੀਏ।
ਮੈਂ ਕਿਹਾ ਜੀ ਦਿਲ ਨਹੀਂ ਲੱਗਦਾ।
ਆ ਜਾ ਮੇਰੇ ਕੋਲ ਗੋਰੀਏ।
ਮੈਂ ਕਿਹਾ ਜੀ ਸੁਣਦੇ ਪਏ ਓ?
ਹਾਂਜੀ ਹਾਂ ਬੋਲ ਗੋਰੀਏ।
ਮੈਂ ਕਿਹਾ ਜੀ ਦਿਲ ਨਹੀਂ ਲੱਗਦਾ।
ਆ ਜਾ ਮੇਰੇ ਕੋਲ ਗੋਰੀਏ।
ਸੱਜਣਾ ਮੇਰੀ ਉਮਰ ਨਿਆਣੀ।
ਦੋਹਾਂ ਨੂੰ ਚੜ੍ਹੀ ਜਵਾਨੀ।
ਘਰ ਵਿੱਚ ਤੇਰੇ ਤੜਫੇ ਜਾਨੀ। ਗਾਡੀ ਨਾਲ ਤੜਫੜ ਪਏ ਜਜ਼ਬਾਤ ਵੇ ਸੋਹਣਿਆ, ਮੁੱਕਣ ਤੇ ਆ ਗਈ ਕਾਲੀ ਰਾਤ।
ਹੋਰ ਸੁਣਾ ਕੋਈ ਅੱਜ, ਹੋਰ ਸੁਣਾ ਕੋਈ ਗੱਲ ਬਾਤ ਨੀ ਸੋਹਣੀਏ, ਹੋਰ ਸੁਣਾ ਕੋਈ ਗੱਲ ਬਾਤ ਨੀ ਸੋਹਣੀਏ, ਹੋਰ ਸੁਣਾ ਕੋਈ ਗੱਲ ਬਾਤ।
ਵਾਰੀ ਉੱਠ ਕੇ ਖੜ੍ਹਾ ਹੋ ਜਾ, ਕਿਉਂਕਿ ਹਰਮਨ ਕੌਲਗੜ੍ਹ ਵਾਲੇ ਦੇ ਨਾਂ ਤੇ ਸਾਡੇ ਉਸਤਾਦ ਬੈਠੇ ਨੇ ਮਨਜੀਤ ਸਿੰਘ ਜੀ ਕੰਗ ਸਾਹਿਬ, ਇਹਨਾਂ ਦੇ ਨਾਂ ਤੇ ਇੱਕ ਵਾਰ ਤਾੜੀ ਮਾਰ ਦਿਓ, ਕਿਉਂਕਿ ਇਹ ਵੀ ਮੇਰੇ ਵਾਂਗ ਆ, ਖਾਸ ਕਰਕੇ ਜਿਹੜੇ ਅਖਾੜੇ ਹੋ ਰਹੇ ਨੇ ਉਹਨਾਂ ਦਾ ਕਮੈਂਟੇਟਰ ਹੈ ਮੇਰਾ ਵੀਰ। ਬਹੁਤ ਬਹੁਤ ਧੰਨਵਾਦ ਹਰਮਨ ਕੌਲਗੜ੍ਹ ਵਾਲੇ ਦਾ, 100 ਰੁਪਈਆ ਸਪੈਸ਼ਲ।
ਕਲਮ ਦਾ ਲਿਖਿਆ ਹੋਇਆ ਗੀਤ ਪੂਰੀ ਦੁਨੀਆ ਦੇ ਵਿੱਚ ਹਿੱਟ ਹੋਇਆ ਕਿ ਸਾਡੇ ਬਾਰੇ ਰੱਖੀਂ ਨਾ ਤੂੰ ਦਿਲ 'ਚ ਭੁਲੇਖਾ, ਰੇਲ ਦੇ ਉੱਤੇ ਅਸੀਂ ਕਹਿੰਦੇ ਖਰੇ ਤੋਂ ਖਰੇ। ਜੇਜੀ ਬੈਂਸ ਨੇ ਪੂਰੀ ਦੁਨੀਆ ਦੇ ਵਿੱਚ ਨਾਂ ਰੋਸ਼ਨ ਕੀਤਾ ਹੈ। ਸੋ ਇਸ ਨਗਰ ਦਾ ਹਰਮਨ ਕੌਲਗੜ੍ਹ ਦਾ ਵੀ ਧੰਨਵਾਦ ਕਰਦੇ ਹਾਂ। ਤਿੰਨ ਕੁਸ਼ਤੀਆਂ ਚੱਲ ਰਹੀਆਂ ਬਈ, ਇੱਕ ਸਪੈਸ਼ਲ ਕੁਸ਼ਤੀ ਹੋਣੀ ਹੈ ਪਹਿਲਵਾਨ ਮਿੰਟੂ ਬਲਾਚੌਰ ਤੇ ਅਮਨ ਜਲੰਧਰ, ਇਹ ਦੋਨੋਂ ਮੱਲ ਜੀ। ਤੇ ਪ੍ਰਵੀਨ ਕੋਹਾਲੀ, ਉਹ ਵੀ ਪਹਿਲਵਾਨ ਸਾਡੇ ਕੋਲ।
ਓਏ, ਫੋਟੋ ਖਿੱਚ ਲਈ। ਚੱਲ ਗਿਆ ਹੁਣ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser centre, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।